ਇਤਿਹਾਸ ਦੇ ਵਿੱਚ ਇੱਕ ਵਾਕਿਆ ਆਉਂਦਾ ਹੈ ਕਿ ਬਰਾੜਾਂ ਨੇ ਤਨਖਾਹਾਂ ਮੰਗ ਲਈਆਂ ਸੀ ਗੁਰੂ ਸਾਹਿਬ ਤੋਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ। ਉਹ ਕੀ ਸਾਖੀ ਹੈ ਸਾਰੀ, ਕੀ ਕਹਾਣੀ ਹੈ, ਉਹਦੇ ਬਾਰੇ ਮੈਂ ਤੁਹਾਡੇ ਨਾਲ ਅੱਜ ਗੱਲ ਕਰਦੀ ਹਾਂ। ਤੁਹਾਨੂੰ ਪਤਾ ਕਿ ਚਾਲੀ ਸਿੱਖ ਬੇਦਾਵਾ ਲਿਖ ਕੇ ਦੇ ਆਏ ਸੀ ਤੇ ਉਸ ਤੋਂ ਬਾਅਦ ਇਕਤਾਲੀ ਵਾਪਸ ਮੁੜੇ ਸੀ ਮਾਫੀ ਮੰਗਣ ਦੇ ਵਾਸਤੇ। ਉਸ ਘਟਨਾ ਨੂੰ ਕਹਿੰਦੇ ਆ ਕਿ ਮਾਝੇ ਦੀ ਟੁੱਟੀ ਭਾਈ ਮਹਾ ਸਿੰਘ ਨੇ ਗੰਢੀ ਸੀ ਜਦੋਂ ਬੇਦਾਵਾ ਪਾੜਤਾ ਸੀ ਜਾ ਕੇ, ਤੇ ਗੁਰੂ ਸਾਹਿਬ ਨੇ ਗਲ ਨਾਲ ਲਾ ਲਿਆ ਸੀ। ਹੁਣ ਇੰਜ ਹੀ ਇੱਕ ਵਾਕਿਆ ਮਾਲਵੇ ਦੇ ਵਿੱਚ ਵੀ ਹੁੰਦਾ। ਉਹ ਕੀ ਕਹਾਣੀ ਸੀ? ਮੁਕਤਸਰ ਨਜ਼ਦੀਕ ਗੁਰਦੁਆਰਾ ਟਿੱਬੀ ਸਾਹਿਬ ਦੇ ਕੋਲ ਗੁਰੂ ਸਾਹਿਬ ਤੇ ਬਰਾੜ ਸਿੱਖਾਂ ਦੀ ਜਿਹੜੀ ਸੈਨਾ ਟੁਕੜੀ ਸੀ ਉਹ ਜਾ ਰਹੀ ਹੈ। ਉਹਨਾਂ ਨੇ ਕੀ ਕੀਤਾ, ਘੋੜਿਆਂ ਦੀਆਂ ਲਗਾਮਾਂ ਫੜ ਲਈਆਂ, ਰੋਕ ਲਿਆ, ਗੁਰੂ ਸਾਹਿਬ ਦੇ ਘੋੜੇ ਨੂੰ ਰੋਕ ਲਿਆ, ਉਹਦੀ ਲਗਾਮ ਫੜ ਲਈ। ਕਹਿੰਦੇ ਵੀ ਗੁਰੂ ਸਾਹਿਬ ਕਿੰਨੇ ਮਹੀਨੇ ਹੋ ਗਏ ਸਾਨੂੰ ਤਲਬਾਂ ਨਹੀਂ ਮਿਲੀਆਂ। ਤਲਬਾਂ ਭਾਵ ਤਨਖਾਹਾਂ, ਤਨਖਾਹਾਂ ਸਾਡੀਆਂ ਸਾਨੂੰ ਦਿਓ, ਉਹ ਚੁਕਾਓ ਤੇ ਫੇਰ ਅੱਗੇ ਜਾਣ ਦਵਾਂਗੇ, ਨਹੀਂ ਤਾਂ ਰੁਕਾਂਗੇ ਤੇ ਰੋਕਾਂਗੇ। ਗੁਰੂ ਸਾਹਿਬ ਨੇ ਬੜਾ ਸਮਝਾਇਆ, ਕਹਿੰਦੇ ਵੀ ਭਾਈ ਅਸੀਂ ਕਿਹੜਾ ਖਜ਼ਾਨੇ ਲੁਕਾ ਕੇ ਰੱਖੇ ਆ, ਜਦੋਂ ਕਿਸੇ ਪਾਸਿਓਂ ਮਾਇਆ ਆਉਂਦੀ ਆ ਤੇ ਤੁਹਾਡੀਆਂ ਤਨਖਾਹਾਂ ਆਪਾਂ ਦੇ ਦੇਵਾਂਗੇ, ਵੀ ਤੁਸੀਂ ਇਹ ਕੀ ਕਰ ਰਹੇ ਹੋ? ਕਹਿੰਦੇ ਵੀ ਸਾਨੂੰ ਤਾਂ ਜਿੰਨਾ ਮਿਲਦਾ ਤੁਹਾਡੇ ਵਿੱਚ ਵੰਡ ਦੇਈਦਾ। ਇੰਨੇ ਨੂੰ ਜਦੋਂ ਇਹ ਤਕਰਾਰ ਚੱਲ ਰਹੀ ਹੈ, ਦੁਨੀ ਚੰਦ ਘੋੜਿਆਂ ਦੇ ਉੱਤੇ ਮਾਇਆ ਲੱਦੀ, ਮਾਇਆ ਦੇ ਖੁਰਜੀ ਲੱਦੀ ਉਹ ਆ ਗਏ ਤੇ ਆ ਕੇ ਭਾਈ ਦੁਨੀ ਚੰਦ ਨੇ ਆਖਿਆ ਕਿ ਮਹਾਰਾਜ ਤੁਹਾਨੂੰ ਬੜੀ ਮੁਸ਼ਕਿਲ ਦੇ ਨਾਲ ਲੱਭਿਆ, ਦਸਵੰਧ ਦੇਣ ਦੇ ਵਾਸਤੇ ਮੈਂ ਆਇਆ, ਆ ਜਿਹੜੀ ਮਾਇਆ ਏ ਇਹ ਤੁਹਾਡੀ ਹੈ। ਕਹਿੰਦੇ ਸਾਡੀ ਸੇਵਾ ਮਨਜ਼ੂਰ ਕਰੋ। ਗੁਰੂ ਸਾਹਿਬ ਨੇ ਕੀ ਕੀਤਾ, ਸਾਰੇ ਸਿੱਖਾਂ ਨੂੰ ਪੁੱਛਦੇ ਗਏ ਕਿ ਭਾਈ ਤੁਸੀਂ ਦੱਸੋ ਤੁਹਾਡੀ ਕਿੰਨੀ ਤਨਖਾਹ ਬਣਦੀ ਹੈ, ਤੁਸੀਂ ਦੱਸੋ ਤੁਹਾਡੀ ਕਿੰਨੀ ਤਨਖਾਹ ਬਣਦੀ ਹੈ। ਇੰਝ ਹੀ ਕਰਕੇ ਸਭ ਨੂੰ ਉਹ ਪੈਸਾ ਧੇਲਾ ਜਿਹੜਾ ਉਹ ਦਿੰਦੇ ਗਏ। ਤੇ ਇੱਕ ਸਿੱਖ ਉਹਨਾਂ ਨੇ ਇਨਕਾਰ ਕਰਤਾ, ਕਹਿੰਦੇ ਵੀ ਮੈਨੂੰ ਨਹੀਂ ਚਾਹੀਦੀ। ਉਹ ਸਿੱਖ ਕੌਣ ਸੀ? ਉਹ ਸੀਗੇ ਭਾਈ ਦਾਨ ਸਿੰਘ। ਉਹ ਵੀ ਬਰਾੜ ਕੌਮ ਨਾਲ ਹੀ ਸੰਬੰਧਿਤ ਸੀਗੇ। ਭਾਈ ਦਾਨ ਸਿੰਘ ਪਿੰਡ ਮਹਿਮਾ ਸਰਾਜ, ਜੇ ਮੈਂ ਗਲਤ ਨਹੀਂ ਤਾਂ ਪਿੰਡ ਮਹਿਮਾ ਸਰਜਾ, ਮਾਫ ਕਰਨਾ, ਉੱਥੋਂ ਦੇ ਸੀਗੇ ਰਹਿਣ ਵਾਲੇ। ਤੇ ਉਹਨਾਂ ਨੇ ਆਖਿਆ, ਕਹਿੰਦੇ ਵੀ ਗੁਰੂ ਸਾਹਿਬ ਮੈਨੂੰ ਮਾਇਆ ਨਹੀਂ ਚਾਹੀਦੀ। ਉਹ ਕਹਿੰਦੇ ਵੀ ਜੇ ਮਾਇਆ ਨਹੀਂ ਚਾਹੀਦੀ ਤਾਂ ਤੁਹਾਨੂੰ ਕੀ ਚਾਹੀਦਾ? ਕਹਿੰਦੇ ਜੀ ਮੈਨੂੰ ਸਿੱਖੀ ਚਾਹੀਦੀ ਹੈ, ਆਪਣੇ ਚਰਨਾਂ ਦੇ ਨਾਲ ਜੋੜੋ। ਗੁਰੂ ਸਾਹਿਬ ਨੇ ਨਾ ਉਸ ਸਿੱਖ ਨੂੰ ਗਲ ਦੇ ਨਾਲ ਲਾ ਲਿਆ। ਗੁਰੂ ਸਾਹਿਬ ਨੇ ਉਦੋਂ ਬਚਨ ਕੀਤੇ, ਕਹਿੰਦੇ ਵੀ ਮਾਲਵਾ ਅੱਜ ਗੁਰੂ ਨਾਨਕ ਦੇ ਦਰਬਾਰ ਦੇ ਨਾਲੋਂ ਟੁੱਟ ਚੱਲਿਆ ਸੀ, ਭਾਈ ਦਾਨ ਸਿੰਘ ਤੁਸੀਂ ਬਚਾ ਲਿਆ। ਜਿਵੇਂ ਮਾਝੇ ਦੀ ਟੁੱਟੀ ਭਾਈ ਮਹਾ ਸਿੰਘ ਨੇ ਗੰਢੀ ਸੀ, ਮਾਲਵੇ ਦੀ ਟੁੱਟੀ ਤੁਸੀਂ ਗੰਢਤੀ।
ਡਾਕਟਰ ਹਰਪਾਲ ਸਿੰਘ ਪੰਨੂ ਲਿਖਦੇ ਆ ਕਿ ਚਾਲੀ ਸਿੱਖਾਂ ਦੇ ਬੇਦਾਵਾ ਲਿਖਣ ਤੇ ਫਿਰ ਇਕਤਾਲੀ ਸਿੱਖਾਂ ਦੇ ਵਾਪਸ ਮਾਫੀ ਮੰਗਣ, ਉਵੇਂ ਹੀ ਬਰਾੜ ਸਿੱਖਾਂ ਦੇ ਵੱਲੋਂ ਤਨਖਾਹਾਂ ਮੰਗਣ ਤੇ ਭਾਈ ਦਾਨ ਸਿੰਘ ਬਰਾੜ ਦੇ ਵੱਲੋਂ ਇਹ ਕਹਿਣ ਕਿ ਮੈਨੂੰ ਤਨਖਾਹ ਨਹੀਂ ਚਾਹੀਦੀ, ਇਹ ਪੂਰੇ ਵਾਕਿਆ ਤੋਂ ਤਿੰਨ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਕਿਹੜੀਆਂ ਨੇ ਉਹ? ਕਹਿੰਦੇ ਗੁਰੂ ਦਾ ਸਿੱਖ ਆ, ਉਹ ਭੁੱਲਣਹਾਰ ਆ, ਉਹ ਗਲਤੀ ਕਰੂਗਾ, ਉਹ ਦੂਰ ਜਾ ਸਕਦਾ। ਇਹ ਕੋਈ ਅਚਰਜ ਵਾਲੀ ਗੱਲ ਨਹੀਂ ਕਿ ਜੇ ਕੋਈ ਗੁਰੂ ਦਾ ਸਿੱਖ ਗਲਤੀ ਕਰ ਜਾਵੇ। ਦੂਜੀ ਗੱਲ, ਗੁਰੂ ਮਹਾਰਾਜ ਨੂੰ ਪਤਾ ਹੁੰਦਾ ਕਿ ਜੇ ਇਹਨਾਂ ਨੇ ਗਲਤੀ ਕੀਤੀ ਹੈ, ਜੇ ਦੂਰ ਗਏ ਆ ਤਾਂ ਕੋਈ ਬਹੁਤੀ ਦੂਰ ਨਹੀਂ ਜਾਂਦੇ, ਮੁੜ ਆਉਣਗੇ। ਤੇ ਤੀਜੀ ਗੱਲ, ਜੇ ਗੁਰੂ ਦਾ ਸਿੱਖ ਭੁੱਲ ਬਖਸ਼ਾ ਲਵੇ ਤੇ ਗੁਰੂ ਨੇ ਝੱਟ ਗਲ ਲਾ ਲੈਣਾ ਹੁੰਦਾ। ਗੁਰੂ ਸਾਹਿਬ ਤੇ ਆਮ ਲੋਕਾਂ ਦੇ ਵਿੱਚ ਇਹੋ ਤੇ ਫਰਕ ਹੈ। ਆਪਾਂ ਆਮ ਲੋਕ, ਆਪਾਂ ਜੇ ਕੋਈ ਇੱਕ ਬੰਦਾ ਗਲਤੀ ਕਰਦਾ, ਇੱਕ ਪਰਿਵਾਰ ਦਾ ਹੋਵੇ, ਇੱਕ ਪਿੰਡ ਦਾ ਹੋਵੇ, ਆਪਾਂ ਕਹੀਦਾ ਕਿ ਇਹ ਤੇ ਸਾਰੇ ਬੜੇ ਮਾੜੇ ਨੇ। ਤੇ ਗੁਰੂ ਸਾਹਿਬ ਨੇ ਬਹੁਤਿਆਂ ਦੀ ਗਲਤੀ ਸਿਰਫ ਇੱਕ ਦੇ ਇੱਕ ਚੰਗੇ ਕਰਮ ਕਰਕੇ ਮਾਫ ਕਰਤੀ।